ਦਿਲੋਂ ਧੰਨਵਾਦ ਕਰਦੇ ਹਾਂ, ਵੱਡੇ ਪ੍ਰਾਈਜ਼ ਹੈ।
ਕਾਂਤੀ ਜੀ, ਇੱਕ ਮਿੰਟ ਦਿਓ ਯਾਰ। ਰੈਫਰੀ ਸਾਹਿਬ ਟਾਈਮ ਲਾਉਂਦੇ ਆ ਨਾ, ਉਨੀਆਂ ਇਹਨਾਂ ਦੀਆਂ ਰੇਡਾਂ ਘਟਾ ਦਿਆ ਕਰੋ। ਇਹ ਯਾਰ ਕਿਹੜੀ ਗੱਲ ਆ, ਰਾਤ ਨੂੰ 10 11 ਵਜਾਉਣੇ ਆ ਇਹ? ਤੁਹਾਨੂੰ ਇੱਕ ਵਾਰੀ ਕਹਿਤਾ ਵੀ ਯਾਰ ਬਾਹਰਲੇ ਪਾਸੇ ਰੇਡਰ ਚੈੱਕ ਕਰ ਲਓ, ਸਾਨੂੰ ਸ਼ਰਮ ਆਉਣ ਲੱਗ ਜਾਂਦੀ ਆ ਯਾਰ ਕਹਿੰਦਿਆਂ ਨੂੰ ਵੀ ਭਾਈ ਨਾ ਲਾ ਕੇ ਆਓ। ਜਿਹਦੇ ਪਿੰਡੇ 'ਚ kabaddi ਆ ਯਾਰ, ਉਹਨੂੰ ਲਾਉਣ ਦਾ ਕੀ ਉਹ ਆ, ਸਮਝ ਨਹੀਂ ਆਉਂਦੀ ਯਾਰ ਮੈਨੂੰ ਤੁਹਾਡੀ। ਸਮਝਿਆ ਕਰੋ ਯਾਰ ਕੋਈ ਮਾਹੌਲ ਕੀ ਚੱਲ ਰਿਹਾ। ਨਿੱਤ ਸੋਸ਼ਲ ਮੀਡੀਆ ਤੇ ਨਿੱਤ ਵੀਡੀਓ ਆਉਂਦੀਆਂ, ਅਸੀਂ ਕੋਈ ਸੁਹਿਰਦਤਾ ਤਾਂ ਨਹੀਂ ਦਿਖਾ ਰਹੇ ਨਾ। ਉਹੀ ਆ ਨਾ ਬਸ ਵੀ ਠੀਕ ਆ ਵੀ ਕਮੈਂਟਰੀ ਵਾਲੇ ਭੌਂਕੀ ਜਾਂਦੇ ਆ, ਭੌਂਕੀ ਜਾਣ ਦਿਓ, ਅਸੀਂ ਆਪਣਾ ਆਪਦਾ ਮਸਤ ਚਾਲ ਚੱਲਣੀ ਹੈ। ਕੋਈ ਵੀ ਰੀਪਲੇ ਬੰਦ ਕਰ ਦਿਓ ਜਮਾ। ਸਤਿ ਸ਼੍ਰੀ ਅਕਾਲ ਵੀਰੇ। ਰੀਪਲੇ ਬੰਦ ਕਰ ਦਿਓ, ਰੈਫਰੀ ਬਾਈ ਆਣ ਕੇ ਆਪਦਾ ਠੋਕ ਵਜਾ ਕੇ ਫੈਸਲਾ ਕਰਨ, ਨਹੀਂ ਇੱਥੇ 12 1 ਵੱਜੂਗਾ ਤੇ ਕੋਈ ਉਹ ਟੂਰਨਾਮੈਂਟ ਕਰਾਉਣ ਦਾ ਵੀ ਮੈਂ ਸਮਝੂਗਾ ਕੋਈ ਫਾਇਦਾ ਨਹੀਂ ਜਿਹੜਾ ਰਾਤ ਨੂੰ 12 1 ਵਜੇ ਤੱਕ ਚੱਲਦਾ। ਥੋੜਾ ਜਿਹਾ ਆਪਾਂ ਸਿਆਣੇ ਬਣੋ kabaddi ਵਾਲਿਓ। ਮੈਂ ਪਹਿਲਾਂ ਵੀ ਇੱਕ ਦਿਨ ਬੋਲਿਆ ਸੀ ਵੀ 60% kabaddi ਬੰਦ ਹੋ ਚੁੱਕੀ ਹੈ, ਜੇ 40% ਗਈ ਆ ਤੇ ਜੇ ਇਹ ਬੰਦ ਹੋਊਗੀ ਤੇ ਪਲੇਅਰਾਂ ਦੀ ਮਿਹਰਬਾਨੀ ਕਰਕੇ ਬੰਦ ਹੋਣੀ ਹੈ ਇਹ। ਮੈਨੂੰ ਵੀ ਦੁੱਖ ਲੱਗਦਾ ਯਾਰ ਜਦੋਂ ਬਾਅਦ ਚੋਂ ਵੀਡੀਓ ਚੜ ਜਾਂਦੀਆਂ, ਅਸੀਂ ਵੀ ਕੋਈ ਸੋਚ ਕੇ ਨਹੀਂ ਆਉਂਦੇ ਵੀ ਆਹ ਕੁਝ ਬੋਲਣ ਆਉਣੇ ਆ, ਪਰ ਦੁੱਖ ਲੱਗਦਾ ਯਾਰ ਸਵੇਰ ਦੇ ਬੈਠੇ ਆ live, ਪਤਾ ਨਹੀਂ ਕਿੰਨੇ ਕ ਬੈਠੇ ਆ, ਪੈਸੇ ਦਿੱਤੇ ਆ ਜਿਨ੍ਹਾਂ ਲੋਕਾਂ ਨੇ ਉਸ ਸਟੇਜ ਤੇ, ਸਾਡੇ ਨੇ ਮੂੰਹ ਨਹੀਂ ਝਾਕੀ ਜਾਂਦੇ ਆ, ਅਸੀਂ ਇੱਥੇ ਅਸ਼ਨੇ ਪਸ਼ਨੇ ਕਰੀ ਜਾਂਦੇ ਆ ਯਾਰ। ਸਿਆਣੇ ਕਦੋਂ ਹੋਵਾਂਗੇ? ਕਦੇ ਵੀ ਨਹੀਂ ਹੋ ਸਕਦੇ ਮੈਨੂੰ ਲੱਗਦਾ। ਬਾਈ ਜੀ, ਜਿੰਨਾ ਸਮਾਂ ਇਹ ਲਾਉਂਦੇ ਆ ਓਨਾ ਟਾਈਮ ਘਟਾਓ ਇਹਨਾਂ ਦਾ। 48 ਟੀਮਾਂ ਹੋਈਆਂ ਪਈਆਂ, ਹੁਣ ਕਿਹੜੇ ਵੇਲੇ ਕੀ ਕਰਾਉਂਗੇ ਯਾਰ ਤੁਸੀਂ ਦੱਸੋ।